ਦਾ ਨੀ ਬੜੇ ਔਖੇ ਸ਼ੌਕ ਪਾਲਣੇ ਜੇਠ ਹਾੜ। ਮੈਂ ਕੱਢਦੇ, ਕਹਿੰਦਾ ਤੇ ਸ਼ੇਵ ਕਰਦੀ। ਮੈਂ ਕਿਹਾ ਨਾ ਭਰਾਵਾ, ਨਕਲਾਂ ਤੇ ਥੋੜੀ ਜਾਣਾ।
ਕੱਲ ਕਲੋਲ ਹੋਈ। ਕਾਲੂ ਦੱਸ ਓਏ, ਕਾਲੂ ਕੀ ਕਰਦੇ ਚਨੱਤੀਆਂ?
ਨੱਤੀਆਂ ਆਪਾਂ ਮੇਲੇ ਤੋਂ ਲੈ ਕੇ ਪਾਈਆਂ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ ਐਨ ਆਰ I ਵੀਰ ਆਪਾਂ ਨੂੰ ਵੀਡੀਓ ਦੇਖਦੇ ਆ, ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਫਿਰ ਬਾਬਿਓ, ਅੱਜ ਦੀ ਵੀਡੀਓ ਕਰਦੇ ਆ ਸਟਾਰਟ। ਤੇ ਚੱਕ ਲਓ ਫੇ, ਕੀ ਚੱਕੀਏ ਆਪਣੇ ਸੰਦ ਸੁੱਤੇ। ਤੇ ਹੱਲ ਲਓ ਬਾਬੇ, Kabutar ਕੱਢ ਲਏ ਆ ਸਾਰੇ ਹੀ ਹਨਾ, ਤੇ Kabutar ਕੱਢ ਵੀ ਦਿੱਤੇ ਆ। ਇੱਧਰ ਗਏ, ਆਓ ਫਿਰਦੇ ਬਾਬਿਓ। ਗਰਮੀ ਕਹਿੰਦੇ ਸਵੇਰੇ ਹੀ ਪੈਣੀ ਸ਼ੁਰੂ ਹੋ ਗਈ ਅੱਜ ਪਟਾਕਾ। ਤੇ ਦੇਖਦੇ ਆ ਕੀ ਬਣਦਾ ਹਨਾ। ਉਹ ਪਿੱਛੇ ਚਲ ਗਿਆ ਕੈਮਰਾ। ਤੇ ਛਤਰੀ ਕੱਲ੍ਹ ਦੀ ਨੀਵੀਂ ਸੀ, ਉੱਚੀ ਕਰ ਦਿੰਦੇ ਆ। ਤੇ ਬਾਕੀ Kabutar ਬਾਬੇ ਆਹ ਜਿਹੜੇ ਆਪਾਂ ਕਬੂਤਰੀਆਂ ਇਹਨਾਂ ਦੇ ਵਿੱਚੋਂ ਵੀ ਇੱਕ ਦੋ ਹੋਰ ਕੱਢਣੀਆਂ, ਉਹ ਵੀ ਕੱਢ ਕੇ ਉੱਧਰ ਪਾਉਂਦੇ ਆ। ਤੇ ਕਿਉਂਕਿ ਇਦਾਂ ਹੁਣ ਸਹੀ ਆ ਇੰਨੇ ਕੁ Kabutar, ਤੇ ਗਰਮੀ ਗੁਰਮੀ ਦੇ ਹਿਸਾਬ ਨਾਲ ਹਨਾ ਸਾਂਭੇ ਜਾਣਗੇ। ਇਹਨਾਂ ਚੋਂ ਵੀ ਅੱਧੇ ਉੱਧਰ ਤੇ ਅੱਧੇ ਇੱਧਰ। ਉਹ ਜਾਲੀ ਜੀ ਵੀ ਥੱਲੇ ਕਰਨੀ ਆ, ਧੁੱਪ ਪੈਣ ਲੱਗ ਪਈ ਹੁਣ ਸਿੱਧੀ। ਮੈਂ ਕਿਹਾ ਚੱਲ ਲੱਗ ਲਵੇ ਮਾੜੀ ਜੀ ਧੁੱਪ ਹਨਾ, ਤੇ ਛਤਰੀ ਛੁਤਰੀ ਉੱਚੀ ਕਰ ਦਿੰਦੇ ਆ, ਮਾੜੀ ਵੀਡੀਓ ਬਣਾ ਲਈਏ। ਤੇ ਕਾਲੂ ਹਜੇ ਆਇਆ ਨਹੀਂ, ਆਉਣ ਵਾਲਾ ਹੀ ਆ ਉਹ, ਤੇ ਫੇਰ ਕਰਦੇ ਆ ਸ਼ੁਰੂ ਹਨਾ। ਹੁਣ ਵਲੌਗ ਮੈਂ ਕਿਹਾ ਸਿਰਾ ਆਇਆ ਕਰਨਗੇ ਬਾਬੇ। ਹੁਣ ਹੁਣ ਆਪਾਂ ਵਲੌਗ ਦੇ ਦੁਆਲੇ ਹੀ ਆ ਬਸ, ਵੀਡੀਓ ਬਣਾਇਆ ਕਰਾਂਗੇ ਠੋਕ ਕੇ। ਤੇ ਤੋਤਾ ਖੁੱਲਾ ਹੀ ਛੱਡਤਾ ਆਪਾਂ, ਠੀਕ ਆ, ਘੁੰਮਦਾ ਫਿਰਿਆ ਰਵੇ ਜੋ ਮਰਜੀ, ਪਿੰਜਰਾ ਖਾਲੀ। ਮਾੜਾ ਜਿਹਾ ਦਿਖਾ ਦਿੰਦਾ, ਜ਼ਿਆਦਾ ਨਹੀਂ ਦਿਖਾ ਸਕਦੇ। ਤੇ ਇਹ ਖੁੱਲਾ ਹੀ ਰਹਿੰਦਾ ਹੁਣ, ਇੱਥੇ ਤੁਰਿਆ ਫਿਰਦਾ ਉੱਡ ਕੇ, ਕਦੀ ਬਾਹਰ ਕਦੀ ਅੰਦਰ। ਤੇ ਇਹ ਜਾਂਦਾ ਨਹੀਂ ਹੈਗਾ, ਸਾਰਾ ਹੀ ਬਾਹਰ ਖੁੱਡਿਆਂ ਤੇ ਫੇਰ ਆਇਆ ਉੱਪਰ ਜਾ ਕੇ ਏ ਟੂ ਜ਼ੈਡ। ਤੇ ਕਦੀ ਉੱਪਰ ਬਹਿ ਜਾਂਦਾ, ਕਦੀ ਬਾਹਰ ਛੋਟੇ ਖੁੱਡੇ ਤੇ ਚੱਲ ਜਾਂਦਾ, ਫੇਰ ਆ ਜਾਂਦਾ ਅੰਦਰ ਆਪੇ ਹੀ ਜਾਲ ਦੇ ਵਿੱਚ ਹੀ। ਇੱਥੇ ਜਾਲ 'ਚ ਹੀ ਆ ਜਾਂਦਾ। ਇੱਥੋਂ ਦਰਵਾਜ਼ਾ ਖੁੱਲ੍ਹਾ ਹੀ ਛੱਡਿਆ ਮੈਂ, ਹੁਣ ਇੱਥੇ ਬਾਹਰ ਹੀ ਤੁਰਿਆ ਫਿਰਦਾ ਹਨਾ। ਆਦੇ ਚਲੋ ਇਹਨੂੰ ਉੱਦਾਂ ਹੀ ਯਾਦ ਹੀ ਛੱਡਿਆ ਆਪਾਂ, ਜਾਣਾ ਜਾਵੇ ਆਉਣਾ ਆਵੇ ਹਨਾ। ਘੁੰਮੀ ਜਾਂਦਾ ਇੱਥੇ, ਪਹਿਲਾਂ ਪੈਪਾਂ ਤੇ ਬੈਠਾ ਸੀ ਉੱਪਰ ਚੜ੍ਹ ਕੇ, ਠੀਕ ਆ। ਸਾਰੇ ਹੀ ਸਾਰਾ ਹੀ ਗਾ ਗਿਆ ਅੱਜ ਸਵੇਰ ਦਾ, ਕਿਤੇ ਇੱਥੇ ਗਿਆ ਨਹੀਂ ਕਿਤੇ ਵੀ। ਉੱਡਦਾ ਸੀਗਾ, ਅੰਦਰ ਹੀ ਆਉਂਦਾ ਸਿੱਧਾ ਹੀ, ਬਾਹਰ ਨਹੀਂ ਜਾਂਦਾ। ਆਪੇ ਹੀ ਬਾਹਰ ਆ ਜਾਂਦਾ, ਆਪੇ ਅੰਦਰ ਆ ਜਾਂਦਾ। ਤੇ ਇਹਨੂੰ ਕਹਿਣਾ ਵੀ ਕੱਖ ਨਹੀਂ, ਠੀਕ ਆ। ਆਜ਼ਾਦੀ ਸਭ ਨੂੰ ਚਾਹੀਦੀ ਹੈ ਭਾਈ, ਆਜ਼ਾਦੀ ਵਰਤੋ। ਤੇ ਉਹਨੂੰ ਲਾਈਏ ਜਲਾਬ। ਹੁਣ ਲੇਟ ਹੋ ਗਏ, ਲੇਟ ਵੀ ਕਾਹਦੇ, ਅੱਠ ਵਜੇ ਹਜੇ, ਅੱਠ ਵੀ ਨਹੀਂ ਵੱਜੇ ਹਜੇ, ਤੇ ਦਸ ਪੰਦਰਾਂ ਮਿੰਟ ਰਹਿੰਦੇ ਹੀ ਇਹਨੂੰ। ਤੇ ਥੋੜ੍ਹੀ ਜਿਹੀ ਰਿਹਾਇਸ਼ ਸੀਗੀ, ਤੇ ਉਹ ਕੱਢ ਕੇ ਤੇ ਇਹਨੂੰ ਲਾ ਦਈਏ ਜਲਾਬ। ਵੀ ਰਿਹਾਇਸ਼ ਕੱਢਣੀ ਨਹੀਂ, ਮਤਲਬ ਚੱਕ ਲਵੇ ਆਪੇ ਹੀ ਚੱਕ ਕੇ। ਤੇ ਇੱਕ ਅੱਧਾ ਦਾਣਾ ਸੀ ਉਦੋਂ, ਹੁਣ ਸ਼ਾਇਦ ਚੱਕ ਹੀ ਲਿਆ ਹੋਵੇ ਨਾ। ਮੈਂ ਸੱਤ ਕੁ ਵਜੇ ਦੇਖੀ, ਹੁਣ ਅੱਠ ਵਜੇ ਚੱਲੇ ਆ। ਹੁਣ ਇਹਨੂੰ ਚੱਕ ਲਿਆ ਹੋਣਾ, ਇੱਕ ਅੱਧਾ ਕੰਕਰ ਸੀ, ਹੁਣ ਇਹਨੂੰ ਜਲਾਬ ਲਾ ਦਾਂਗੇ। ਚਲੋ ਬਾਬਾ, ਜਿਹੜਾ ਜਲਾਬ ਪਿਆ ਸੀ ਉਹ ਆ ਆ। ਤੇ ਇਹ ਗਲਾਸੀ ਛੋਟੀ ਜਿਹੀ ਪਾ ਹੋ ਗਿਆ ਮੇਰੇ ਤੋਂ, ਇਹ 'ਚ ਮਸਲ ਨਹੀਂ ਹੋਣਾ। ਇਹ 'ਚ ਇੱਕ ਵਾਰੀ ਮਸਲ ਕੇ ਨਾਲ ਹੀ ਕੱਢ ਲੈਣਾ ਆਪਾਂ ਮਾੜੇ ਜਿਹੇ ਨਾਲ। ਚਲੋ ਕੋਈ ਚੱਕਰ ਨਹੀਂ ਇੰਨੇ ਚਿਰ ਨਾਲ, ਤੇ ਕੱਢ ਦਿੰਦੇ ਨਾਲ ਹੀ।
ਤੇ ਹੁਣ ਇਹਨੂੰ ਛਾਣ ਲੈਂਦੇ ਚੰਗੀ ਤਰ੍ਹਾਂ, ਛਾਣ ਕੇ ਤੇ ਉਸ ਤੋਂ ਬਾਅਦ ਚੋਂ ਵੀਹ ਐਮ ਐਲ ਪਾਣੀ ਲਾਉਣਾ ਤੇ ਆਪਾਂ ਕਬੂਤਰੀ ਨੂੰ ਲਾ ਦੇਣਾ। ਤੇ ਆਹ ਦੇਖੋ ਬਾਬੇ, ਉਹ ਗਰਮੀ ਪੈਣੀ ਸ਼ੁਰੂ ਹੋਈ ਤੇ ਕਬੂਤਰ ਵੀ ਆਪਦੀ ਲੋਰ ਚ ਆਉਣ ਲੱਗ ਪਏ ਹਨਾ। ਤੇ ਕਿਉਂਕਿ ਮੌਸਮ ਹੀ ਨਹੀਂ ਪਹਿਲਾਂ ਸਮਝ ਆਉਂਦਾ, ਕਬੂਤਰ ਵਿਚਾਰੇ ਸੁਸਤੀ ਜਿਹੀ ਮਾਰ ਗਿਆ ਹੋਣਾ, ਕਬੂਤਰ ਆਪੇ ਹੀ ਮਾੜਾ ਜਿਹਾ ਖੁੱਲ੍ਹਾ ਡਿੰਦਾ ਨਹੀਂ ਤੇ ਬਾਹਰ ਆ ਜਾਂਦੇ ਆ। ਹੁਣ ਆ ਗੁੜਕਣ ਡੇ ਸੀ ਹੁਣ ਮੇਰੇ ਫੋਨ ਦੇਖ ਕੇ ਤੇ ਡਰ ਗਏ ਥੋੜ੍ਹਾ ਜਿਹਾ ਬੋਲਦੇ ਦੇਖ ਕੇ, ਇਹਦੇ ਵੱਲ ਦੇਖ ਦੇਖ ਕੇ ਇਹਦੇ ਦੁਆਲੇ ਹੋਏ ਆ ਵਿਚਾਰੀ। ਇਹਨੂੰ ਵੀ ਕੱਢਣਾ ਆਇਆ, ਝੋਟੇ ਵਰਗੀ ਹੋਈ, ਇਹਨੂੰ ਕੱਢਣਾ ਯਾਰ। ਆਹ ਦੇਖਿਓ, ਮੈਂ ਤੁਹਾਨੂੰ ਫੜ ਕੇ ਦਿਖਾਉਂਦਾ, ਇਹਨੂੰ ਕੱਢਣ ਤੇ ਖੁਰਾਕ ਪਈ ਜਾਂਦੀ ਅੰਦਰ ਹੀ, ਬਸ ਟਾਈਮ ਹੀ ਨਹੀਂ ਲੱਗਦਾ। ਆ ਸੁੱਕੀ ਸੀ ਮਾਦੀ ਆਪਣੀ ਜਦੋਂ ਬਿਮਾਰ ਹੋਈ ਸੀ, ਮੈਂ ਕਿਹਾ ਐਨ ਚੰਡ ਕੱਢ ਲੈ ਇਹਨੂੰ, ਐਂਡ ਤੇ ਛੱਡਦੇ ਆ, ਕੋਈ ਨਹੀਂ, ਇਹਨੂੰ ਹੁਣ ਕੱਢ ਲੈਣਾ ਬਸ ਇਹਨੂੰ। ਅੱਜ ਕਬੂਤਰ ਟਾਈਮ ਕਰ ਲੈਣ ਤੇ ਜਾਂ ਅੱਜ ਕੱਢਾਂਗੇ ਥੋੜ੍ਹਾ ਕੁ ਚਿਰ ਇਹਨੂੰ, ਬਾਕੀ ਇਹਨੂੰ ਕੱਲ੍ਹ ਤੋਂ ਸ਼ੁਰੂ ਕਰ ਦੇਣੀ ਇਹਦੀ ਪੱਕੀ ਰੂਟੀਨ। ਇੱਕ ਇਹ ਤੇ ਇੱਕ ਉਹ ਟੂਸਿਆਂ ਵਾਲਾ ਆਪਣਾ ਕਬੂਤਰ ਇਹਨਾਂ ਦੀ, ਇੱਕ ਝਾਲਰ ਵਾਲੀ ਕਬੂਤਰ ਉੱਪਰ ਪਈ ਆ, ਉਹ ਵੀ ਕਬੂਤਰੀ ਹੈ ਨਾ, ਛੱਡਦੇ ਆ। ਬਾਬੇ ਉਹ ਮਿੱਠੂ ਵੀ ਆਪਣਾ ਵਿੱਚ ਹੀ ਘੁੰਮੀ ਜਾਂਦਾ, ਲੱਤ ਨਾ ਲਾ ਕੇ ਲੈ ਜੀ ਕਿਸੇ ਦੀ ਓਏ। ਹੈਂ ਕਾਲੂ, ਕੀ ਕਹਿੰਦਾ?
ਆਹ ਰੇ ਲੱਟ ਲੱਟ ਕਰਦੇ ਫਿਰਦੇ ਅੱਜ।
ਇਹ ਲੜ ਲਾੜੀ ਕਰਨਾ, ਗਰਮੀ ਹੈ, ਪਰ ਪੱਲੇ ਦੇਖ ਚੱਲਦੇ ਦੇ ਦੇਖ ਪੱਲੇ, ਆਏ ਹਾਏ ਸਵਾਦ ਪੂਰਾ। ਏਦਾਂ ਚਾਹੀਦਾ ਕਬੂਤਰ ਉੜਨਾ।
ਆਨੰਦ ਮਾਰੋ ਮਿੱਤਰੋ।
ਹਾਂ ਦੇਖ ਪੱਲੇ ਚੱਲਦੇ ਦੇਖ,
ਅੱਜ ਨਹੀਂ ਇਹ ਬਹਿੰਦੇ, ਮੈਂ ਹਵਾ ਚੱਲਦੀ ਆ। ਨੌ ਤੀਹ ਹੋ ਗਏ।
ਦੇ ਦੇ ਸ਼ੂਟਾਂ ਵੜਦਾ ਓਏ।
ਤਾਂ ਨੂੰ ਜਾਂਦਾ ਪਰੋਲੇ ਵਾਂਗੂ।
ਆ ਤੇਰਾ ਨਖਰਾ। ਕੱਢਿਆ ਵੀ ਲੇਟ ਆ ਇਹ, ਧੁੱਪੇ ਕੱਢਿਆ, ਅੱਠ ਕੁ ਵਜੇ ਕੱਢਿਆ ਸੀ ਮੈਂ, ਹੋ ਗਏ ਦੋ ਕੁ ਘੰਟੇ ਉੱਡਦੇ ਇਹਨੂੰ।
ਹੂੰ ਬਾਕੀ ਦਾ ਤਾਂ ਆ ਤਿੰਨ ਉਹ ਉੱਪਰ ਖੜੇ, ਆਹ ਉੱਪਰ ਖੜੇ।
ਤਿੰਨ ਤਾਂ ਦੀਦੇ ਹੀ ਨਹੀਂ ਕੁੜੀ ਜਾਵੇ, ਬਹੁਤ ਉੱਚੇ ਖੜੇ ਆ ਦੀਦੇ ਹੁਣ।
ਫੋਨ ਚ ਥੋੜੀ ਦੱਸਣੇ ਅੱਧਾ ਰਿਹਾ ਜੀ।
ਨਹੀਂ ਨਹੀਂ ਤੈਨੂੰ ਕਹਿੰਦਾ ਦੀਦੇ ਆ।
ਹਾਂ ਆ ਦੇ ਉੱਤੇ।
ਆਹ ਤਾਂ ਅੱਜ ਕਰਨ ਡਿਆ ਉਸਤਾਦ, ਕਹਿੰਦੇ ਨਾ ਸੂਤ ਆਏ ਤੇ ਪਿੰਡ ਵਾਲੇ ਡਾਕਟਰ ਕੋ ਆ ਜਾਂਦਾ।
ਹੋਰ ਕੀ।
ਹੋਰ ਫੇਰ ਕਾਲੂ ਕਿੱਦਾਂ, ਕੀ ਬਣਾਈ ਜਾਂਦਾ?
ਵਧੀਆ ਵਧੀਆ ਸਿੱਧਾ ਬਾ ਕੋਈ ਨਹੀਂ, ਜਾਨਵਰ ਛੱਡੇ।
ਕਹਿੰਦੇ ਕੰਨ ਕੰਨਾਂ ਵਿੱਚ ਨੱਤੀਆਂ।
ਨੱਤੀਆਂ ਆਪਾਂ ਮੇਲੇ ਤੋਂ ਲੈ ਕੇ ਪਾਈਆਂ।
ਨਹੀਂ ਕੰਨਾਂ ਵਿੱਚ ਨੱਤੀਆਂ ਤੇ ਤੇਰੇ ਹੈ।
ਰਾਤੀ ਮੈਂ ਦਾੜੀ ਕਟਾਉਣ ਗਿਆ, ਮੈਂ ਵਾਲ ਵੂਲ ਕਟਾਉਣ ਗਿਆ, ਕਹਿੰਦਾ ਯਾਰ ਵਾਲ ਕੱਢਦੀ ਤੇ ਮੈਂ ਕੱਢ ਦੇ, ਕਹਿੰਦਾ ਤੇ ਸ਼ੇਵ ਕਰਦੀ, ਮੈਂ ਕਿਹਾ ਨਾ ਭਰਾਵਾ ਨਕਲਾਂ ਤੇ ਥੋੜੀ ਜਾਣਾ।
ਹਾਂ ਨਕਲਾਂ ਤੇ ਥੋੜੀ ਜਾਣਾ। ਚੱਕ ਚੱਕ ਚੀਨਿਆ ਮਾਰ ਸ਼ੂਟਾਂ ਯਾਰ, ਤੇਰੇ ਪੱਲੇ ਬਹੁਤ ਸੋਹਣੇ ਚੱਲਦੇ ਅੱਜ।
ਡੱਬਾ ਵੀ ਰੰਗ ਕਰਦਾ ਉੱਪਰ, ਡੱਬਾ ਵੀ ਉੱਪਰ ਨੂੰ ਰੰਗ ਕਰਦਾ।
ਹੈਂ ਲੋ ਜੀ ਬਾਬੇ, ਅੱਜ ਚੀਨਾ ਕਹਿੰਦਾ ਛੱਡ ਦਿਓ ਪਰਾਂ, ਚੀਨੇ ਦੀ ਡਾਰ ਹੀ ਵੱਖਰੀ ਅੱਜ ਹਨਾ। ਪਾਣੀ ਲਾਇਆ ਉਹਨੂੰ ਪਹਿਲਾਂ, ਪਹਿਲਾ ਪਾਣੀ ਆ, ਪਾਣੀ ਉਹ ਮੰਗਦਾ ਸੀ ਕਬੂਤਰ।
ਹੂੰ ਚੀਨਾ ਦਾ ਜਹਾਜ਼ ਹੀ ਬਣਿਆ ਫਿਰਦਾ।
ਹੂੰ ਪੱਲੇ ਹੀ ਬਹੁਤ ਤੇਜ਼ ਮਾਰਨ ਲੱਗ ਪਿਆ ਕਬੂਤਰ।
ਆ ਦੇ ਆ ਦੇ।
ਕਿੱਥੇ ਗਿਆ? ਹਾਂ ਜ਼ਿਆਦਾ ਮਿੱਤਰਾ ਸੁੱਜ ਗਿਆ ਜੀ, ਤੈਨੂੰ ਇਹ ਦੱਸਤਾ ਜੀ। ਪਰ ਐਦਾਂ ਇਹ ਕਰ ਨਹੀਂ ਸਕਦਾ ਜਿੱਦਾਂ ਇਹ ਹੁਣ ਸੁੱਜਿਆ ਵੀ ਹੁੰਦਾ ਤਾਂ ਹੌਲੀ ਹੋ ਜਾਣਾ ਇਹਨੇ, ਪਰ ਇਹ ਪੱਲੇ ਹੀ ਬੜੇ ਤਿੱਖੇ ਮਾਰਨ ਲੱਗ ਪਿਆ।
ਹੂੰ ਆ ਦੇ ਆ ਗਿਆ।
ਕਿੱਥੇ ਕਿੱਧਰ ਗਿਆ?
ਇਹ ਮੈਂ ਬਣਾਉਣਾ। ਚੱਲ ਚੱਲਦੀ ਆ।
ਮਾਰ। ਚੱਲਦੀ ਚੱਲਦੀ।
ਆ ਦੇਖੋ ਹੁਣ ਇਹ ਮਾਮਾ ਜੀ ਦਾ ਕੋਠੀ ਤੇ ਵੀ ਥੱਲੇ ਥੱਲੇ ਘੁੰਮਦਾ।
ਆਹੋ।
ਹਾਂ,
ਕਾਲੂ ਨਾਲ ਕੱਲ ਕਲੋਲ ਹੋਈ। ਕਾਲੂ ਦੱਸ ਓਏ, ਕਾਲੂ ਕੀ ਕਰਦੇ? ਕੱਲ ਭਰਜਾਈ ਸੀ, ਕੱਲ ਭਰਜਾਈ ਖੜੀ ਸੀ ਉੱਥੇ ਇੱਕ, ਤੇ ਗਰਮੀ ਬਾਹਲੀ ਸੀ।
ਕੱਟ ਕੇ ਬਣਾ, ਕੱਟ ਕੇ।
ਕਾਲੂ ਕੀ ਹੋਇਆ?
ਮੈਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਗਰਮੀ ਬਹੁਤ ਹੈ ਨਾ, ਕਹਿੰਦੀ ਹਾਂਜੀ ਇਹ ਤਾਂ ਹੈ, ਕਹਿੰਦੀ ਗਰਮੀ ਬਹੁਤ ਆ।
ਹਾਂ,
ਮੈਂ ਮੁੜ ਕੇ ਦੂਜੀ ਵਾਰੀ ਦੇਖ ਕੇ ਪਤਾ ਕੀ ਕਹਿੰਦੀ, ਮੈਂ ਕਿਹਾ ਦੰਦ ਤੇਰੇ ਗਲਿਓ ਪਏ ਆ, ਮੈਂ ਐਟੀਟਿਊਡ ਦੇਖ ਕਿੰਨਾ ਮਾਰਦੀ ਆ, ਐਟੀਟਿਊਡ ਬਹੁਤ ਮਾਰਿਆ।
ਮੂੰਹ ਨੂੰ ਕੀਤਾ ਇਹਨੇ ਹੈ। ਅਸੀਂ ਤਾਂ ਭਲਾ ਸੋਚਿਆ ਸੀ ਕਿ ਨਹੀਂ,
ਹੋਰ ਕੀ, ਅਸੀਂ ਤਾਂ ਰਾਸ ਪਿਲਾਉਣ ਲੱਗੇ ਸੀ ਵੀਹਾਂ ਦਾ ਗਲਾਸ, ਉਹ ਵੀ ਜਾਣਾ ਸੀ ਸਾਡਾ ਉੱਥੇ ਹੀ।
ਭਲਾ ਤੇ ਤੂੰ ਉਹ ਕਰਦਾ
ਹੋਰ ਕੀ, ਵਹਿਮ ਆ ਯਾਰ ਇਹ ਘਰ ਵਾਲੀ ਦੇ ਚਿੱਤਰ ਪੈਣੇ ਆ ਕੇ।
ਆ। ਜੁੱਤੀਆਂ ਪੈਣੀਆਂ ਹੀ ਕੱਲ ਜੁੱਤੀਆਂ। ਕੋਈ ਨਹੀਂ, ਘਰ ਵਾਲੀ ਤੇਰੀ ਨੇ ਵਲੌਗ ਦੇਖਣਾ ਆ ਤੇ ਪਰ ਕਿਤੇ ਜੁੱਤੀਆਂ ਜ਼ਰੂਰ ਮਾਰੀਆਂ, ਇਹ ਜਿਹੜਾ ਭਾਬੀਆਂ ਨੂੰ ਜਾ ਕੇ ਪੁੱਛਦਾ ਨਾ ਰਸ।
ਚਲੋ ਜੀ,
ਲੈ ਵੀ ਕਾਲੂ ਅੱਜ ਆਪਣਾ ਓਏ
ਕਾਪੀ ਵਾਲੀ ਨੂੰ ਵੀ ਕਹਿਣਾ ਪਿਆ ਕਰਨਾ ਵੀ ਇੱਥੇ ਆ ਕੇ ਦੇਖ ਤੂੰ ਥੱਲੇ
ਕਾਪੀ ਵਾਲਾ ਨੂੰ ਕਹੂਗਾ ਭਾਈ ਚੈੱਕ ਕਰਾ ਦਈਏ।
ਆ।
ਆਹ ਲਿਆ ਇਹ ਸੁੱਜ ਗਿਆ Kabutar, ਉੱਤਰ ਸੁੱਜ ਗਿਆ ਹੁਣ ਪੱਕੀ ਗੱਲ ਆ, ਪਹਿਲਾ ਪਾਣੀ ਸੀ। ਲੈ ਲਓ ਵੀ ਕਾਲੂ ਅੱਜ ਗਾਣਾ ਸੁਣਾਊਗਾ ਤੇ ਚੱਲ ਵੀ ਕਾਲੂ।
ਜਾਂਦਾ ਨਹੀਂ ਜਾਂਦਾ। ਲਾ ਦਈਏ ਕਬੂਤਰਾਂ ਦਾ, ਲਾ ਦਈਏ।
ਹੂੰ ਕਬੂਤਰਾਂ ਦਾ ਕਬੂਤਰਾਂ ਦਾ
ਹਾਏ ਸ਼ੌਂਕ ਦਾ ਨਾ ਮੁੱਲ ਕੋਈ ਤਰਦਾ ਨੀ, ਬੜੇ ਔਖੇ ਸ਼ੌਂਕ ਪਾਲਣੇ। ਜੇਠ ਹਾੜ ਦੀਆਂ ਧੁੱਪਾਂ ਵਿੱਚ ਸੋਹਣੀਏ ਨੀ ਪੈਂਦੇ ਨੇ ਸ਼ਰੀਰ ਗਾਲਣੇ। ਹਾਏ ਜੇਠ ਹਾੜ ਦੀਆਂ ਧੁੱਪਾਂ ਵਿੱਚ ਸੋਹਣੀਏ ਨੀ ਪੈਂਦੇ ਨੇ ਸ਼ਰੀਰ ਗਾਲਣੇ। ਹਾਏ ਜਦੋਂ ਨੀਲੀ ਡੱਬੀ ਛਤਰੀ ਤੇ ਬੈਠ ਜਾਏ, ਹਾਏ ਲਾਲ ਡੱਬੀ ਛਤਰੀ ਤੇ ਬੈਠ ਜਾਏ, ਤੇ ਚਿੱਤ ਉਦੋਂ ਹੁੰਦਾ ਰਾਜੀਆ। ਸਾਨੂੰ ਵਿਆਹ ਜਿੰਨਾ ਚਾਅ ਹੁੰਦਾ ਸੋਹਣੀਏ, ਕਬੂਤਰਾਂ ਦੀ ਹੁੰਦੀ ਬਾਜੀ ਆ।
ਕਬੂਤਰ
ਸਾਨੂੰ ਵਿਆਹ ਜਿੰਨਾ ਚਾਅ ਹੁੰਦਾ ਸੋਹਣੀਏ, ਕਬੂਤਰਾਂ ਦੀ ਹੁੰਦੀ ਬਾਜੀ ਆ। ਸਹੀ ਆ।
ਆਹ ਤੇਰੇ ਵੱਲ ਝਾਤੀਆਂ ਮਾਰੀ ਜਾਂਦਾ ਸਾਲਾ ਸਾਈਡ ਤੇ ਖੜਾ। ਮਿੱਠੂ ਤੇਰੇ ਵੱਲ ਦੇਖੀ ਜਾਂਦਾ।
ਓਏ ਮਿੱਠੂ,
ਜਾ ਚੱਲ ਜਾ ਬਾਹਰ, ਚੱਲ ਜਾ, ਉੱਠ ਜਾ, ਜਾ। ਖਾ ਗਿਆ ਅੱਗੇ ਇੱਕ
ਨਾਮ ਗੱਲ ਦੰਦੀ ਨਾ ਫੜਦੀ।
ਖਾ। ਨਹੀਂ ਨਹੀਂ ਖਾਂਦਾ, ਅੱਗੇ ਬਦਾਮ ਪਾਇਆ ਮੈਨੂੰ, ਖਾ ਗਿਆ। ਤੇ ਜਰੂਰ ਦੱਸਿਓ ਕਮੈਂਟ ਕਰਕੇ ਕਿੱਦਾਂ ਦੀ ਆਵਾਜ਼ ਲੱਗੀ ਅਵਤਾਰ ਦੀ। ਕਾਲੂ ਯਾਰ ਮੈਨੂੰ ਵੀ ਨਾਂ ਨਹੀਂ ਪਤਾ ਇਹਨੂੰ, ਕਈ ਕਾਲੂ ਕਾਲੂ ਕਹਿੰਦੇ ਤੇ ਮੈਂ ਵੀ ਕਾਲੂ ਕਹੀ ਜਾਂਦਾ ਨਾ। ਅਵਤਾਰ ਸਿੰਘ,
ਕਬੱਡੀ ਜਿੱਦਾਂ ਮੈਨੂੰ ਕਾਲੂ ਕਹਿੰਦੇ ਆ, ਤੇ ਹੁਣ ਆਪਾਂ ਕਬੱਡੀ ਛੱਡਤੀ, ਹੁਣ ਬਤਾ ਰਹੇ ਠੀਕ ਆ।
ਹਾਂ ਹੁਣ ਅਵਤਾਰ ਹੀ ਠੀਕ ਆ। ਹੈਂ ਕਾਲੂ ਉੱਥੇ ਹੀ ਰਹਿੰਦੀ ਆ। ਲੈ ਕਬੂਤਰੀ ਲਈ ਤੇ ਆਜਾ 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 ਆਜਾ, ਦਿਖਾ ਮੜਾ ਕਾਲੂ ਨੂੰ।
ਉੱਤੇ
ਆਇਆ ਮੇਰਾ ਪੁੱਤ, ਆਜਾ ਖਾ ਲਾ, ਆਜਾ।
ਆਇਆ ਆਇਆ, ਜਲਦੀ ਆ ਜਾ।
ਆ ਜਾ, ਆ ਜਾ।
ਆਇਆ ਆਇਆ ਆਇਆ
ਆਇਆ ਪੁੱਤ ਓਏ, ਆ ਜਾ, ਆ ਜਾ, ਆ ਜਾ, ਆ ਜਾ, ਆ ਆ ਆ ਆ
ਆਇਆ। ਨਹੀਂ ਤਾਂ ਕਾਲੂ ਨੇ ਖਾ ਲੈਣੇ ਆ, ਨਹੀਂ ਤਾਂ ਕਾਲੂ ਨੇ ਖਾ ਲੈਣੇ। ਆ ਜਾ
ਆਇਆ ਰਾਣੀ ਸੁੰਦਰਾ,
ਆ ਆ ਆ ਲੈ ਆਇਆ ਹੁਣ।
ਆ ਜਾ। ਉੱਦਾਂ ਰੱਬ ਚ ਵੜਦੀ ਆ, ਅੱਜ ਛਾਲ ਮਾਰਨ ਤੋਂ ਡਰਦੀ ਆ।
ਆ ਛਾਲ ਮਾਰ ਤੋਂ ਡਰਦੀ ਦੇਖ। ਉਹ ਆਜਾ ਭਰਾਵਾ,
ਏਦਾਂ ਹੀ ਅੜੀਏ।
ਆਇਆ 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 ਆਇਆ।
ਆ ਜਾ, ਆ ਜਾ।
ਓਏ ਆਜਾ ਭਰਾਵਾ,
ਬੰਦ ਕਰੀਏ ਉੱਤੋਂ। ਆ ਆ ਆ ਆ ਆ ਜਾ, ਆ ਜਾ, ਆ ਜਾ ਪੁੱਤ ਓਏ।
ਆਇਆ।
ਆ ਆ ਆ ਆ
ਡਰਦੀ ਹੀ ਬਹੁਤ। ਕਰਤੀ ਨਾ ਸਾਡੀ ਵੀਡੀਓ ਖਰਾਬ ਤੂੰ।
ਨਹੀਂ ਕਰਦੀ, ਆ ਜਾ।
ਆਇਆ, ਇਹ ਵੀਡੀਓ ਖਰਾਬ ਹੋ ਗਈ ਨਾ ਹੁਣ ਤੇ ਤੇਰੀ ਜੁੱਤੀ ਦੇਖੀ ਫਿਰਦੀ।
ਆ ਆ ਆ ਆ ਆ ਆ ਜਾ, ਆ ਜਾ, ਆ ਜਾ, ਆ ਜਾ।
ਆਜਾ।
ਆ ਆ ਆ ਆ ਆ ਆ ਆ ਜਾ ਪੁੱਤ ਓਏ, ਆ ਜਾ।
ਡਰਦੀ ਆ ਓਏ, ਡਿੱਗ ਨਾ ਪਵਾਂ।
ਆ ਆ ਆ ਏ ਆ ਜਾ ਪੁੱਤ, ਆ ਜਾ। ਆ ਆ ਆ ਆ ਚੱਲ ਨੇੜੇ ਕਰ ਦਿੰਦਾ, ਆ ਜਾ। ਆ ਗਈ ਕੁਰਸੀ ਤੇ ਬਹਿ ਕੇ ਬਦਾਮ ਖਾ ਇੱਥੇ ਤੂੰ।
ਚੱਲ ਖਾ ਖਾ ਲਾ ਖਾ ਲਾ ਹੁਣ।
ਆ ਬਹਿ ਗਈ।
ਅਰੇ ਬੈਠੇ ਜੀ, ਪਤਾ ਨਹੀਂ ਕਿਹੜੇ Kabootar ਨੇ ਕਰਤੀ ਉੱਤੇ ਲਵੇੜੇ ਦਿੱਤੀ ਫੜ ਕੇ।
ਡਰਦੀ ਸੀ, ਛਾਲ ਮਾਰਨ ਤੋਂ ਡਰਦੀ ਸੀ।
ਹੂੰ ਖਾ ਲਾ ਖਾ ਲਾ, ਤਸੱਲੀ ਬਖਸ਼ ਖਾ। ਉਹ ਤੋਤੇ ਕੋ ਤੁਰਿਆ ਫਿਰਦਾ, ਦੰਦੀ ਵੱਢ ਦੇਣੀ ਉਹਨੇ।
ਟਾਈਮ ਗਿਆਰਾਂ ਦਾ ਹੋ ਗਿਆ।
ਹੂੰ ਇਹ ਜਾਂਦਾ ਨਹੀਂ ਬਾਬੇ, ਇੱਥੇ ਹੀ ਆ ਸਾਰੇ ਕੋਠੇ ਕੂਠੇ ਘੁੰਮ ਆਇਆ ਬਾਹਰ ਤੋਤਾ ਅੱਗੇ ਸਵੇਰੇ ਤੇ ਉਹਦੇ ਠੰਡੇ ਥਾਂ ਬੈਠਾ ਇੱਥੇ ਕੂਲਰ ਮੂਹਰੇ।
ਚਲ ਉੱਪਰ ਹੀ ਆਪਾਂ
ਨਾ ਇਹ ਜਾਂਦਾ ਆ, ਇਹਨੂੰ ਮੈਂ ਕਿਹਾ ਜਾ ਚੱਲ ਜਾ, ਜਾਣਾ ਤਾਂ ਜਾਂਦਾ ਵੀ ਨਹੀਂ ਇਹ।
ਉੱਪਰੋਂ ਘੁੰਮ ਕੇ ਆਏ।
ਲੋ ਜੀ ਬਾਬਿਓ, ਟਾਈਮ ਬਾਰਾਂ ਵਜੇ ਦਾ ਤੇ ਆ ਕਬੂਤਰੀਆਂ ਬਹਿ ਗਈਆਂ ਆਪਣੀਆਂ ਤੇ ਆ ਚਾਰੇ ਵੀ Kabootar ਬਹਿ ਗਏ ਹਨਾ। ਤੇ ਹੋ ਗਏ ਪੰਜ ਕੁ ਮਿੰਟ ਇਹਨਾਂ ਨੂੰ, ਪੰਜ ਸੱਤ ਮਿੰਟ ਹੋ ਗਏ ਬੈਠਿਆਂ ਨੂੰ। ਆਹ ਕਬੂਤਰੀਆਂ ਹੁਣੇ ਬੈਠੀਆਂ ਹਜੇ ਤੇ ਆ ਉਹ ਪਰਲੀ ਤਾਂ ਜਿਹੜੀ ਆਪਾਂ ਸਾਂਭੀ ਆ ਕਬੂਤਰੀ ਉਹੀ ਆ। ਤੇ ਕਿੰਨੇ ਉੱਡਦੇ ਕਾਲੂ?
ਦੋ ਰਹਿ ਗਏ।
ਦੋ ਉੱਡਦੇ ਆ ਨਾ। ਆਪਣਾ ਡੱਬਾ ਚਮਚਾ ਕੱਢ ਲਈ ਵਿੱਚੋਂ ਘੋਲ ਕੇ। ਦੋ ਬਾਬੇ ਉੱਡਦੇ ਆ ਤੇ ਸਮਝ ਨਹੀਂ ਆਉਂਦੀ ਕਿੱਧਰ ਆ, ਉੱਚੇ ਗਏ ਹੋਏ ਆ ਕਿਤੇ। ਆਲਾਂ ਤੋਂ ਨੀਵੇਂ ਫਿਕਰ ਉਹਨੇ ਦਰਸ਼ਨ ਹਨਾ। ਕਹਿੰਦੇ ਦਰਸ਼ਨ ਮੇਲੇ। ਪਾਣੀ ਪੂਣੀ ਪਾ ਲਿਆ ਹਨਾ।
ਆ ਤੋਤੇ ਨੂੰ ਹੁਣ ਡੱਕਿਆ ਭਰਾਵਾ, ਇਹ ਤਾਂ ਦੰਦੀਆਂ ਵੜਦਾ ਬੜੀ ਆ ਵਾ।
ਅੱਜ ਮੈਂ ਥੋੜੀ ਲੈਣੇ ਦੰਦੀਆਂ ਫੜਦਾ।
ਇਹ ਕਬੂਤਰ ਦੇ ਵੜਨ ਲੱਗਿਆ ਦੰਦੀ, ਕਬੂਤਰ ਉੱਦਾਂ ਬਹਿੰਦੇ ਵੀ ਕਬੂਤਰ ਦੇ ਬੰਨੇ ਕੋਲ ਜਾ ਕੇ ਦੇ ਵੀ ਕਬੂਤਰ ਹੀ ਆ, ਉਹ ਅੱਗੇ ਦੰਦੀਆਂ ਵੜਦਾ ਇਹਨਾਂ ਦੇ। ਪਰ ਬੈਠਾ ਤਾਂ ਥੱਲੇ ਨਾ, ਇਹ ਹਿੱਲਿਆ ਨਹੀਂ ਉੱਥੋਂ, ਇੱਕ ਥਾਂ ਬੈਠਾ ਸੀ ਹਨਾ।
ਠੰਡ ਲੱਗਦੀ ਉਹਨੂੰ, ਕੂਲਰ ਚੱਲਦਾ ਨਾ।
ਆਹ ਠੰਡੇ ਥਾਂ ਬੈਠਾ ਹੀ ਹੋਈ ਤੇ ਉਹਦੀ ਗਰਮੀ ਕਰਕੇ ਮਰੀ ਬਾਬੇ ਉਹ ਵੀ। ਜਿੱਦਾਂ ਇੱਥੇ ਆਹ ਇੰਨਾ ਕੁ ਸੇਕ ਵੀ ਨਹੀਂ ਹੈਗਾ, ਇਹ ਤੋਂ ਇੰਨਾ ਵੀ ਨਹੀਂ ਸਹਿ ਹੁੰਦਾ। ਇਹ ਸੋਹਲ ਹੀ ਜਾਨਵਰ ਹੁੰਦੇ ਆ, ਜਿੱਦਾਂ ਦਰਖਤਾਂ ਦਰੁਖਤਾਂ 'ਚ ਰਹਿ ਸਕਦੇ ਇਹ। ਤੇ ਉਹਨੇ ਗਲਤ ਕੀਤਾ ਸੀ ਜਿਹੜੇ ਬੰਦੇ ਕੋਲ ਲਏ ਸੀ, ਪਰ ਨਹੀਂ ਕੱਟਣੇ ਚਾਹੀਦੇ ਸੀ ਇਹਨਾਂ ਦੇ ਹਨਾ, ਪਰ ਕੱਟ ਕੇ ਗਲਤ ਕੰਮ ਸੀਗਾ। ਤੇ ਬਦਾਮ ਅਜੇ ਕਿਹੜਾ ਇਹਨਾਂ ਨੂੰ ਪਾਉਣੇ ਆ, ਉਦੋਂ ਹੀ ਨਾਲ ਨਾਲ ਕੱਟੀ ਜਾਵਾਂਗੇ, ਤਾਂ ਨਹੀਂ ਪਾਣੀ ਪੂਣੀ ਖਿੱਚਣਾ ਕੱਲ੍ਹ।
ਬਦਾਮ ਕੱਟੀਏ ਫੇ
ਆਹ ਕਬੂਤਰੀ ਹੁਣ ਬੈਠੀ ਆ ਪੋਟੇ ਵਾਲੀ, ਉਹ ਵੀ ਹੁਣ ਬੈਠੀ ਆ ਕਾਲੇ ਢਿੱਡ ਵਾਲੀ, ਉਹ ਪਰਲੀ, ਤੇ ਉਹ ਚੀਨੀ ਵੀ ਹੁਣ ਬੈਠੀ ਆ ਜਿਹੜੀ ਨਾਲ ਬੈਠੀ। ਤੇ ਆਹ ਤਾਂ ਆਪਾਂ ਛੱਡਣੀ ਆ ਕੱਲ੍ਹ ਨੂੰ ਬਾਜੀ, ਪਰਸੋਂ ਨੂੰ। ਵੀ ਆਪਾਂ ਉਦੋਂ ਵੀ ਦੱਸਿਆ ਸੀ ਵੀ ਡੱਬਾ ਕਬੂਤਰ ਬਹੁਤ ਜ਼ੋਰ ਲਾਇਆ ਨਾ, ਤੇ ਇੱਕ ਵੀਰ ਕਹਿੰਦਾ ਸੀ ਢਾਂਗੀ ਲੱਥੀ ਮੇਰੇ, ਆਹ ਢਾਂਗੀ ਲੱਗੀ ਆ ਤੇ ਕਬੂਤਰ ਆ ਦੇ ਬਾਰਾਂ ਵੱਜ ਗਏ ਆ। ਇਹਨੇ ਆਪ ਹੀ ਜ਼ੋਰ ਲਾਉਣਾ ਆ ਕਬੂਤਰੀ ਨੇ ਵੀ, ਇਹ ਦੋਨੇ ਬਹੁਤ ਜ਼ੋਰ ਲਾਉਂਦੇ ਆ। ਤੇ ਦੇਖੋ ਵੀਰੇ ਹਜੇ ਪੱਲੇ ਦੇਖੋ ਇਹਦੇ ਕਬੂਤਰ ਦੇ ਹਨਾ, ਇਹ ਯਾਰ ਜ਼ੋਰ ਲਾਉਂਦੇ ਹੀ ਬਹੁਤ ਆ, ਤਾਂ ਮੋੜਦੇ ਆ ਵੀ ਤੁਸੀਂ ਕਹਿੰਦੇ ਜ਼ੋਰ ਲਵਾਉਂਦਾ ਜ਼ਿਆਦਾ, ਆਪ ਹੀ ਲਾਉਂਦੇ ਘਰੇ ਜ਼ੋਰ। ਛਤਰੀ ਵੀ ਲੱਗੀ ਹੋਈ ਆ, ਕੋਈ ਨਹੀਂ ਵੀ ਛਤਰੀ ਲਾਈ ਹਨਾ। ਤੇ ਆਹ ਖੜੇ ਆ ਕਬੂਤਰ ਦੋਨੇ ਹੀ। ਕਬੂਤਰੀ ਬੈਠੂਗੀ, ਕਬੂਤਰ ਹਜੇ ਵੀ ਨਹੀਂ ਬਹਿੰਦਾ। ਆ ਲੋ ਬਾਬੇ, ਛਤਰੀਆਂ ਲੱਗੀਆਂ ਤੇ ਵੀ ਕਬੂਤਰ ਇਹ ਜ਼ੋਰ ਲਾਉਂਦਾ ਹੀ ਲਾਉਂਦਾ ਵੀਰੇ। ਇਹ ਕਬੂਤਰ ਨੂੰ ਆਦਤ ਆ, ਜਿੰਨ ਚੱਕਰ ਪੂਰਾ ਮੱਚਦਾ ਨਹੀਂ ਉਨੀ ਚੱਕਰ ਪੈਣਾ ਇਹਨੇ। ਇਹਦੇ ਜਿੰਨੇ ਵੀ ਭੈਣ ਭਾਈ ਸੀ ਨਾ ਇਸ ਜੋੜੇ ਦੇ ਆਪਣੇ, ਇਦਾਂ ਹੀ ਸੀ। ਇਹ ਤਾਂ ਫੇਰ ਵੀ ਠੀਕ ਪੈਂਦਾ, ਇਹਦਾ ਕਬੂਤਰ ਪੈਰ ਮੋੜ ਦਿੰਦੇ ਪਿੱਛੇ ਨੂੰ, ਇੰਨੇ ਉੱਡਦੇ ਆ ਆਪ ਹੀ ਮਸਤ ਮਾਰ ਕੇ ਨਾ, ਇਹ ਨਹੀਂ ਕਿ ਵੀ ਥੱਲੇ ਧੱਕੇ ਨਾ ਹੈ।
ਪਾਣੀ ਪਾਣੀ
ਇਹੀ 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 ਕਣਕ ਕਣਕ ਇਹੀ ਪੁਰਾਣੀ ਓ ਪਾਉਣੀ ਆ। ਉਹ ਜਿਹੜੀ ਨਵੀਂ ਕਣਕ ਆ ਉਹਨਾਂ ਆਪਾਂ ਥੱਲੇ ਲੈ ਕੇ ਜਾਣੀ ਆ, ਬੋਰਾ ਖਾਲੀ ਕਰ ਲਾ ਤੇ ਨਵੀਂ ਕਣਕ ਬੋਰੇ 'ਚ ਪਾ ਦੀ, ਉਹ ਥੱਲੇ ਲੈ ਜਾਣੀ। ਉਹ ਉੱਦਣ ਦੀ ਉੱਦਾਂ ਹੀ ਪਈ। ਉਹ ਲਈ ਬਾਬੇ ਆਪਾਂ ਚੱਕੀ ਤੋਂ ਸੀਗੀ, ਉਹਨੇ ਕਿਹਾ ਸੀਗਾ ਕਿ ਪੁਰਾਣੀ ਆ ਕਣਕ, ਪਰ ਉਹ ਨਵੀਂ ਸੀ ਕਣਕ ਤੇ ਉਹ ਪਾਈ ਨਹੀਂ ਆਪਾਂ, ਤੇ ਉੱਦਾਂ ਹੀ ਪਈ ਆ, ਉਹ ਦੇ ਆਵਾਂਗੇ ਚੱਕ ਕੇ ਨਾ, ਥੱਲੇ ਲੈ ਜਾਂਗੇ ਵਾਪਸ, ਇੱਥੇ ਕਿਤੇ ਭੁਲੇਖੇ ਨਾ ਪੈ ਵੀ ਨਾ ਜਾਵੇ। ਆਹ ਪੁਰਾਣੀ ਕਣਕ ਆ ਜਿਹੜੀ ਆਪਣੀ ਹੋਰ ਕਿਸੇ ਦੇ ਘਰੋਂ ਲਈ ਹੁਣ, ਤੇ ਜਦੋਂ ਕਿਤੇ ਪੁਰਾਣੀ ਹੋਣਾ ਆਪਣੀ ਹਜੇ ਮਹੀਨਾ ਦੋ ਮਹੀਨੇ ਹਜੇ ਹੋਰ ਨਹੀਂ ਪਾਉਣੀ, ਮਹੀਨਾ ਡੇਢ ਮਹੀਨਾ ਤੇ ਹੋਰ ਕੱਢਾਂਗੇ ਆਪਾਂ ਹਨਾ ਇਹਦੇ ਨਾਲ ਹੀ। ਲੋ ਜੀ ਬਾਬੇ, ਦਾਣਾ ਦੂਣਾ ਬਦਾਮ ਸ਼ਦਾਮ ਪਾ ਕੇ ਕਬੂਤਰਾਂ ਦਾ ਜ਼ੋਰ ਲੱਗਾ ਸੀ ਜਿਹੜਾ ਦੋ ਚੋਂ ਦਾ, ਤੇ ਉਹਨਾਂ ਨੂੰ ਹੁਣ ਪਾਏ ਸਾਢੇ ਪੰਜ ਹੋ ਗਏ ਆ, ਹੁਣ ਬਦਾਮ ਪਾਏ ਆ। ਪਾਣੀ ਖਿਚਾ ਕੇ ਸਾਰੇ ਕਬੂਤਰਾਂ ਦਾ, ਜਿੰਨੀ ਵਾਰੀ ਪਾਣੀ ਪੀਂਦੇ ਪੀਣ ਦਿਓ। ਤੇ ਇੱਕ ਕੰਮ ਚੇਤਾ ਭੁੱਲ ਗਿਆ ਉਹ ਕਰਨ ਵਾਲਾ, ਐਡੀਬਲ ਗੋਲੀ ਦੇਣੀ ਆ, ਉਹ ਦੇ ਲਈਏ। ਤੇ ਉਹਨਾਂ ਰਿਹਾਇਸ਼ ਰੂਜ ਨਹੀਂ ਰੱਖਦੇ, ਸਵੇਰ ਨੂੰ ਖਾਲੀ ਹੋ ਜਾਂਦੇ ਹਨਾ। ਤੇ ਦਿਖਾ ਵੀ ਦਿੰਦਾ ਮੈਂ ਕਿਹੜੀ ਗੋਲੀ ਆ ਉਹ।
ਉਹ ਆਹ ਗੋਲੀ ਆ ਬਾਬਿਓ, I D pill, ਇਹ ਪਹਿਲਾਂ ਵੀ ਦੱਸਿਆ ਹੋਇਆ ਮੈਂ। ਤੇ ਇਹਦੇ ਨਾਲ ਇਹ ਆ ਬਾਬਿਓ, ਇਹ ਮਤਲਬ ਬਦਾਮਾਂ ਦੀ ਕਮੀ ਵੀ ਪੂਰੀ, ਜੇ ਆਪਾਂ ਖੁਰਾਕ ਵੱਲੋਂ ਜੇ ਕਮੀ ਕੁਛ ਰਹਿੰਦੀ ਕਿਤੇ, ਇਹ ਉਹ ਵੀ ਪੂਰੀ ਕਰਦੀ ਆ, ਠੀਕ ਆ। ਕਈ ਬੰਦੇ ਤੇ ਇਹ ਪਾਉਂਦੇ ਨਾਲ ਬਦਾਮ ਪਾਉਂਦੇ ਹੀ ਨਹੀਂ ਹੈਗੇ, ਪਰ ਆਪਾਂ ਚਲੋ ਬਦਾਮ ਵੀ ਪਾਵਾਂਗੇ ਨਾਲ, ਪਰ I D pill ਵੀ ਗੋਲੀ ਦੇਵਾਂਗੇ ਹੈ ਨਾ ਇੱਕ ਇੱਕ ਸਾਰਿਆਂ ਨੂੰ। ਤੇ ਇੱਧਰੋਂ ਸ਼ੁਰੂ ਹੁੰਦੇ ਆ ਸਾਰਿਆਂ ਵੱਲੋਂ, ਜਿਹੜੀ ਕਬੂਤਰੀ ਕੱਲ੍ਹ ਬਾਜੀ ਛੱਡਣੀ ਉਹਨੂੰ ਰਹਿਣ ਦਿੰਦੇ ਦੇਣ ਨੂੰ, ਬਾਕੀ ਸਾਰਿਆਂ ਨੂੰ ਦੇ ਦਿੰਦੇ ਆ। ਆਹ ਤਾਂ ਨਹਾਉਣ ਦੇ ਨਜ਼ਾਰੇ ਲੈਣ ਦੀ, ਮੂੰਹ ਨੂੰ ਮੂੰਹ ਭੇਣ ਦੀ ਮੈਂ ਪਾਣੀ ਭਰਿਆ ਸੀ ਗੁੱਜਾ ਤੇ ਤਾਂ ਇੱਦਾਂ ਬੈਠੀ ਆ। ਬਾਕੀ Kabutar ਸਾਰੇ ਸਹੀ ਆ। ਤੇ ਦਾਣਾ ਦੂਣਾ ਖਾ ਕੇ ਜਿਹੜੇ ਗੁੱਛਾ ਗਿੱਛਾ ਮਾਰਦੇ ਸੀ ਉਹ ਹਟ ਗਏ ਹੁਣ, ਕਿਉਂਕਿ ਖੁਰਾਕ ਆਪਾਂ ਜ਼ਿਆਦਾ ਪਾਉਂਦੇ ਸੀ ਉਹ ਘਟਾਈ ਆ ਥੋੜ੍ਹੀ ਜਿਹੀ, ਬਦਾਮ ਘਟਾਏ ਇਹਨਾਂ ਦੇ ਥੋੜ੍ਹੇ ਜਿਹੇ, ਕਿਉਂਕਿ ਜਿੱਦਾਂ ਜਿੱਦਾਂ ਗਰਮੀ ਵੱਧਦੀ ਆ ਖੁਰਾਕ ਵੀ ਘਟਣੀ ਆ। ਆਪਣੇ ਵਾਲਾ ਹਿਸਾਬ ਆ, ਜਿੱਦਾਂ ਆਪਾਂ ਨੂੰ ਵੀ ਹੁਣ ਪਾਣੀ ਦੀ ਤੇ ਵੱਧ ਲੱਗਦੀ ਆ ਤੇ ਦਾਣੇ ਦੀ ਜ਼ਿਆਦਾ, ਐ ਸੋਰੀ ਰੋਟੀ ਦੀ ਵੱਧ ਤੇ ਪਾਣੀ ਦੀ ਜ਼ਿਆਦਾ ਲੱਗਦੀ ਹੈ ਨਾ, ਇੱਦਾਂ ਹੀ ਇਹਨਾਂ ਦੀ ਆ। ਹੁਣ ਇਹਨਾਂ ਨੂੰ ਇੰਨੇ ਬਹੁਤ ਆ ਬਦਾਮ ਹੈ ਨਾ, ਪੰਜ ਛੇ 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 ਬਦਾਮ ਨਾਲ ਕਣਕ ਜਿੱਦਾਂ ਦੋ ਬਦਾਮਾਂ ਜਿੰਨੀ ਤੇ ਬਸ ਹੈ ਨਾ, ਦੋ ਦਾਣ ਦੋ ਜਾਂ ਤਿੰਨ ਦਾਣੇ ਨਾ ਛੋਲਿਆਂ ਦੀ ਦਾਲ ਦੇ ਵੀ ਪਾ ਦਿੰਦਾ ਹੁੰਦਾ, ਦੋ ਦੋ ਦਾਣੇ, ਮਤਲਬ ਇੱਕ ਛੋ ਇੱਕ ਛੋਲੇ ਜਿੰਨੇ ਬਰਾਬਰ, ਇੱਕ ਛੋਲੇ ਦੇ ਦੋ ਦਾਣੇ ਬਣਦੇ ਆ ਤੇ ਦੋ ਦੋ ਪਾ ਦਈਦੇ ਆਪਾਂ। ਤੇ ਲਿਆਓ ਬਾਬਾ ਆਹ ਦਈਏ ਆਈਡੀ ਪਿਲ ਤੇ ਆਹ ਗੋਲੀ ਆ ਹਨਾ, ਇਹ ਹੈਗੀ ਆਪਾਂ ਨੂੰ ਪੰਤਾਲੀ ਕੁ ਸੌ ਦੀ ਪਾਈ ਸੀ, ਉੱਦਾਂ ਕਈ ਚਾਰ ਹਜ਼ਾਰ ਦੀ ਦੇਈ ਜਾਂਦੇ ਆ ਹਨਾ, ਤੇ ਉੱਦਾਂ ਸਹੀ ਮਾਇਨੇ 'ਚ ਆਪਾਂ ਨੂੰ ਪੰਤਾਲੀ ਸੌ ਹੀ ਦਿੱਤੀ ਸੀ ਉਦੋਂ। ਇਹਦਾ ਜਿਹੜਾ ਪ੍ਰਾਈਜ਼ ਆ ਮੇਰੇ ਖਿਆਲ ਨਾਲ ਇਕਵੰਜਾ ਕੁ ਸੌ ਰੁਪਏ ਦਾ ਨਹੀਂ ਕਿੰਨਾ ਆ ਹਨਾ, ਲਿਖਿਆ ਹੀ ਨਹੀਂਗਾ ਪ੍ਰਾਈਜ਼ ਇੱਥੇ, ਪ੍ਰਾਈਜ਼ ਨਹੀਂ ਲਿਖਿਆ। ਆਪਾਂ ਨੂੰ ਪੰਤਾਲੀ ਸੌ ਦੀ ਪਈ ਸੀ, ਪਿਛਲੇ ਸਾਲ ਮੰਗਾਈ ਸੀ, ਅਜੇ ਛੱਬੀ ਛੱਬੀ ਸਤਾਈ ਤੱਕ ਹੀ ਆ ਇਹ, ਰੇਟ ਨਹੀਂ ਲਿਖਿਆ। ਲਓ ਵੀ ਬਾਬਿਓ, ਸ਼ਾਮ ਦਾ ਟਾਈਮ ਸੱਤ ਵੱਜ ਗਏ ਆ ਤੇ ਕਬੂਤਰਾਂ ਨੂੰ ਹੁਣ ਲੱਸੀ ਦੇਣੀ ਆ। ਲੱਸੀ ਦਾ ਚੇਤਾ ਭੁੱਲ ਗਿਆ, ਆਪ ਆ ਗਿਆ ਉੱਤੇ। ਹੁਣ ਫਿਰ ਜਾ ਕੇ ਤੀਹ ਪੈਂਤੀ ਪੌੜੀਆਂ ਉੱਤਰ ਕੇ ਫਿਰ ਆ ਥੱਲੇ ਜਾਂਦਾ, ਫਿਰ ਸਮਾਨ ਲਿਆਉਂਦੇ। ਜ਼ਿਆਦਾ ਹੀ ਚੜ੍ਹ ਜਾਂਦਾ, ਚਾਲੀ ਕੁ ਤੱਕ ਪੌੜੀਆਂ ਹੋ ਜਾਂਦੀਆਂ, ਵੀਹ ਕੁ ਪੌੜੀਆਂ ਹੋਣੀਆਂ ਮੇਰੇ ਹਿਸਾਬ ਨਾਲ ਇੱਕ ਪਾਸੇ ਦੀਆਂ, ਤੇ ਚਾਲੀ ਪੌੜੀਆਂ ਫਿਰ ਉੱਤਰ ਕੇ ਥੱਲੇ ਜਾਣਾ ਪਊਗਾ ਸਰਦਾਰਾਂ ਨੂੰ। ਤੇ ਇੱਦਾਂ ਹੀ ਬਸ ਹੋ ਜਾਂਦੀ ਸਾਰੀ ਦਿਹਾੜੀ, ਬਸ ਥੱਲੇ ਉੱਤੇ ਥੱਲੇ ਉੱਤੇ। ਬਾਕੀ ਚਲੋ ਮਿਹਨਤ ਕਰਦੇ ਆ ਤੇ ਫਲ ਵੀ ਮਿਲਦਾ ਹੀ ਆ ਹਨਾ, ਮਿਲੀ ਵੀ ਜਾਂਦਾ ਤੇ ਮਿਲੀ ਵੀ ਜਾਊਗਾ, ਕੋਈ ਚੱਕਰ ਨਹੀਂ। ਤੇ ਇਹਨਾਂ ਨੂੰ ਪਾਣੀ ਪੂਣੀ ਮੈਂ ਹੁਣੇ ਹੀ ਪਾ ਗਿਆ ਸੀ ਇੱਕ ਵਾਰੀ। ਤੇ ਆ ਚਿੜੀਆਂ ਚੁੜੀਆਂ ਨੂੰ ਸਾਰਿਆਂ ਨੂੰ ਪਾਣੀ ਧਾਣੀ ਜਿੰਨਾ ਵੀ ਏ ਟੂ ਜ਼ੈਡ ਕਬੂਤਰਾਂ ਨੂੰ। ਆ ਕੁੜੀ ਆਪਸ 'ਚ ਹੀ ਜੋੜਾ ਜੋੜਾ ਲਾਈ ਜਾਂਦੇ ਮਸਤ ਇਹ ਆ ਨਾ। ਹੁਣ ਹੁਣ ਬਸ ਲਾ ਦੇਣੇ ਜੋੜੇ ਆਪਾਂ ਥੋੜ੍ਹੇ ਕੁ ਦਿਨਾਂ ਤੱਕ ਨਾ। ਤੇ ਇੱਦਾਂ ਕਰਦੇ ਜਿਹੜੇ ਆਪਣੀਆਂ ਵੱਡੀਆਂ ਜੋੜੀਆਂ ਮੇਨ ਆ ਵੀ ਜਿਹਨਾਂ ਦੇ ਆਪਾਂ ਕਲੀਆਂ ਕੁਲੀਆਂ ਵਾਲੇ ਜੇ ਛੱਡਣੇ ਵੀ ਹੋਏ ਬੱਚੇ ਤੇ ਛੱਡ ਵੀ ਲਵਾਂਗੇ, ਉਹ ਆਪਾਂ ਜੋੜੀਆਂ ਲਾ ਲੈਂਦੇ ਆ।
ਤੇ ਕੱਦੂ ਕੁੱਦੂ ਹੋਣ ਲੱਗ ਪਿਆ, ਇੱਥੇ ਵੀ ਪਾਣੀ ਪੂਣੀ ਲੱਗੇ। ਤੇ ਹੁਮਸ ਹੁਣ ਬਹੁਤ ਹੋਇਆ ਕਰਨੀ ਇਹਦੀ, ਭੜਾਸ ਜੀ ਛੱਡਿਆ ਕਰਨੀ ਪਾਣੀ ਨੇ। ਤੇ ਆਹ ਖੁੱਡੇ ਦੇ ਵਿੱਚ ਨਾ ਇੱਥੇ ਸੀਮੈਂਟ ਲਿਆਉਂਦੇ ਆ ਪਹਿਲਾਂ, ਇੱਧਰ ਸੀਮੈਂਟ ਪਾ ਦਿੰਦੇ ਆ ਕਿ ਪਾਣੀ ਇੱਧਰ ਨਾ ਆਵੇ, ਹਨਾ। ਉਸ ਤੋਂ ਬਾਅਦ ਇਹਦੇ ਵਿੱਚ ਦੋ ਜਾਂ ਤਿੰਨ ਜੋੜੀਆਂ ਲਾ ਦਿੰਦੇ ਆ ਆਪਾਂ। ਪਹਿਲਾਂ ਇੱਕ ਲਾ ਦਿਆਂਗੇ, ਉਹ ਡੱਬਾ ਜਿਹਾ ਪਿਆ ਆਪਣੇ ਕੋਲ ਬੰਦ ਕਰਕੇ, ਹਨਾ। ਤੇ ਤਿੰਨ ਜੋੜੀਆਂ ਲਾਉਣੀਆਂ ਗਿਣਤੀ ਦੀਆਂ ਇਹਦੇ ਵਿੱਚ, ਜਿਨ੍ਹਾਂ ਦੇ ਆਪਾਂ ਕਲੀਆਂ ਵਾਲੇ ਬੱਚੇ ਛੱਡਦੇ ਆ ਬਾਹਰ, ਉਹ ਵਾਲੀਆਂ। ਤੇ ਉਹਨਾਂ ਦੇ ਬੱਚੇ ਬੁੱਚੇ ਕਢਾਉਂਦੇ ਆ, ਜਾਂ ਤਾਂ ਇੱਧਰ ਆਂਡੇ ਉਂਡੇ ਜੋੜਾ ਜੋੜਾ ਲਾ ਲੈਣ, ਬਾਅਦ ਚੋਂ ਨਾ ਹੋਇਆ ਤੇ ਖਾਨੇ ਅੰਦਰ ਹੀ ਪਾ ਲਾਂਗੇ, ਪੱਕੇ ਕਰ ਲਈਏ ਜੋੜੇ, ਪੱਕੇ ਕਰ ਲਈਏ ਇਹਦੇ ਵਿੱਚ, ਹਨਾ, ਕਿਉਂਕਿ ਤਪਦਾ ਇਹ ਵੀ ਬਹੁਤ ਆ। ਤੇ ਇਸ ਵੇਲੇ ਜ਼ਿਆਦਾ ਧੁੱਪ ਪੈਂਦੀ ਹੈ, ਤੇ ਉੱਦਾਂ ਦਾ ਇਹ ਸਾਰੀ ਦਿਹਾੜੀ ਇਹਦੀ ਧੁੱਪ ਛਾਂ ਹੀ ਹੁੰਦੀ ਖੁੱਡੇ ਦੀ, ਦੁਪਹਿਰੋਂ ਬਾਅਦ ਹੀ ਇੱਥੇ ਆਉਂਦੀ ਆ ਤਿੰਨ ਚਾਰ ਵਜੇ ਧੁੱਪ। ਤੇ ਰੰਗ ਵਾਲਾ ਵੀ ਲਾਡੀ ਵੀ ਲੱਗਾ ਹੁਣ, ਹੁਣ ਸਮਾਨ ਸਮੂਨ ਜਿਹਾ ਲਿਖਾਉਣ ਡਿਆ, ਇਹਨੂੰ ਮੈਂ ਕਿਹਾ ਆਪ ਹੀ ਫੜ ਲਿਆ। ਬਾਕੀ ਸਮਾਨ ਜਿਹੜਾ ਸਾਰਾ ਹੀ ਆ ਉਹ ਫਿਰ ਸਵੇਰੇ ਲਿਆਵਾਂਗੇ, ਉਹ ਇਕੱਠਾ ਹੀ ਲਿਆਵਾਂਗੇ ਨਾ, ਗੱਡੀ 'ਚ ਰੱਖ ਲਿਆਵਾਂਗੇ, ਤੇ ਜ਼ਿਆਦਾ ਹੋਣਾ ਸਮਾਨ। ਤੇ ਇੱਥੇ ਵੀ ਹਨਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਇੱਥੇ ਸ਼ੇਰੋ ਸ਼ਾਇਰੀ ਲਿਖਾਈਏ ਸਾਰੇ ਕਿ ਉੱਦਾਂ Kabootar ਕਬਾਤਰ ਬੰਦੇ ਆ ਫੋਟੋਆਂ ਫੋਟੋਆਂ ਸ਼ਰਮਾਂ ਜਿਹੀਆਂ ਬਣਾ ਦਈਏ ਕਿਤੇ, ਹਨਾ। ਆ ਸਾਰੇ ਤੇ ਹੁਣ ਆਪਾਂ ਕਰਾਉਣਾ ਆ। ਤੇ ਆ ਟੈਂਕੀ ਤੇ ਵੀ ਇੱਦਾਂ ਹੀ ਕਰਾਂਗੇ, ਸ਼ੇਰੋ ਸ਼ਾਇਰੀ ਜੀ ਕੋਈ ਕਰਾਵਾਂਗੇ ਇੱਥੇ ਵੀ। ਪਹਿਲਾਂ ਵੀ ਮੈਂ ਕਿਹਾ ਸੀ, ਚਲੋ ਟਾਈਮ ਹੀ ਨਹੀਂ ਲੱਗਾ, ਹਨਾ, ਹੁਣ ਕਰਾ ਦੇਣੀ, ਹੁਣ ਰੰਗ ਵਾਲੇ ਲੱਗਣੇ ਆ ਤੇ ਸਾਰੇ ਹੀ ਕਰਾ ਦਾਂਗੇ ਇੱਕ ਵਾਰੀ, ਹਨਾ। ਉੱਦਾਂ ਵੀ ਤਰੇੜਾਂ ਜਿਹੀਆਂ ਮਾਰ ਗਿਆ ਰੰਗ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਹੈਗਾ, ਇਹਦਾ ਆਪ ਹੀ ਕੀਤਾ ਸੀ ਆਪਾਂ ਟਾਈਮ ਪਾਸ ਜਿਹਾ, ਉੱਦਾਂ ਵਧੀਆ ਹੋ ਗਿਆ ਸੀ, ਪਰ ਫਿਰ ਵੀ ਟਾਈਮ ਕੱਢ ਗਿਆ, ਹਨਾ। ਤੇ ਉੱਪਰੋਂ ਢਲੀਆਂ ਜਿਹੀਆਂ ਪੈ ਗਈਆਂ ਰੰਗ ਦੀਆਂ, ਉੜ ਗਿਆ ਰੰਗ, ਕਿਉਂਕਿ ਦੇਸੀ ਰੰਗ ਦੇਸੀ ਹੁੰਦਾ। ਹੁਣ ਵਧੀਆ ਰੰਗ ਕਰਾਵਾਂਗੇ ਸਾਰੇ ਹੀ ਖੁੱਡਿਆਂ ਖੱਡਿਆਂ ਦੇ ਵਿੱਚ ਵੀ। ਤੇ ਮੈਂ ਇੱਕ ਦੋ ਦਿਨ ਦੇ ਵਿੱਚ ਆ ਦੇਖਦਾ ਆਪਾਂ ਆਹ ਜਿਹੜੀ ਸੀਲਿੰਗ ਆ ਇਹ ਵੀ ਕਰਾ ਹੀ ਲਈਏ, ਪੁੱਛਦੇ ਆ ਨਾ ਕਿਸ ਹਿਸਾਬ ਨਾਲ, ਜੇ ਪੇਪਰ ਲਵਾਉਣਾ ਪੇਪਰ ਲਾ ਦਾਂਗੇ, ਤੇ ਪੇਪਰ ਵੀ ਲੱਗ ਜਾਂਦਾ, ਇੱਦਾਂ ਹੀ ਫੱਟੀਆਂ ਲਾਣੀਆਂ ਆ ਉਹਨਾਂ ਨੇ, ਉਹ ਆਪ ਵੀ ਲਾ ਲਾਂਗੇ, ਕੋਈ ਚੱਕਰ ਨਹੀਂ, ਹਨਾ, ਬਾਹਰ ਵੀ ਕਰਦੇ ਹੀ ਆਏ ਆ ਤੇ ਇੱਥੇ ਵੀ ਕਰ ਲਾਂਗੇ। ਆਹ ਕੰਧ ਤੇ ਵੀ ਸਾਰੀ ਤੇ ਆਹ ਤਾਂ ਕੱਢ ਦੇਣੀ ਹੁਣ ਆਪਾਂ ਬਾਹਰ, ਇਹ ਖਾਨਿਆਂ ਨੂੰ ਪਾ ਦਿੰਦੇ ਕਿ ਖੁੱਡੇ ਦੇ ਵਿੱਚ, ਹਨਾ, ਜਿੱਧਰ ਆਪਾਂ ਜੋੜੇ ਲਾਉਣੇ ਆ। ਤੇ ਮੇਰੀ ਸਲਾਹ ਬਣਦੀ ਜਿੱਦਾਂ ਆਪਾਂ ਇੱਥੇ ਵੀ ਕੰਧ ਕੱਢ ਕੇ ਨਾ, ਆਹ ਵਾਲੀ ਜਿਹੜੀ ਆ, ਆਹ ਦਰਵਾਜ਼ਾ ਚੱਕ ਕੇ ਇੱਥੇ ਕੰਧ ਕੱਢ ਦਈਏ, ਠੀਕ ਆ। ਕੰਧ ਕੱਢ ਕੇ ਉਸ ਤੋਂ ਬਾਅਦ ਜਿਹੜਾ ਆਹ ਫੱਟਾ ਜਿਹਾ ਇਹ ਲਾ ਕੇ ਸਿੱਟ ਦਈਏ, ਤੇ ਉਹਦੀ ਜਿਹੜੀ ਕੰਧ ਆ ਇੱਕੋ ਜਿਹੀ ਇੱਧਰ ਕਰਕੇ ਅੱਠ ਅੱਠ ਨੌ ਨੌ ਫੁੱਟ ਦੇ ਇੱਦਾਂ ਖੁੱਡੇ, ਜਿੱਦਾਂ ਇਹ ਜ਼ਿਆਦਾ ਵੱਡਾ ਆ ਤੇ ਉਹ ਸਾਰੇ ਖੁੱਡੇ ਫਿਰ ਅੱਠ ਅੱਠ ਫੁੱਟ ਦੇ ਕਰ ਲਾਂਗੇ ਦੋਨੇ ਹੀ, ਤੇ ਅੱਠ ਨਹੀਂ ਸੋਲਾਂ ਫੁੱਟ ਬਣ ਜਾਣਾ, ਤੇ ਅੱਠ ਅੱਠ ਕਰ ਲਾਂਗੇ, ਤੇ ਅੱਠ ਉੱਧਰ ਤੇ ਅੱਠ ਉੱਧਰ ਦੋਨਾਂ ਪਾਸੇ, ਹਨਾ। ਤੇ ਉਹ ਵੀ ਵੱਡਾ ਹੀ ਆ ਪਰਲਾ ਖੁੱਡਾ ਵੀ ਆਪਣਾ। ਤੇ ਹੁਣ ਖੁੱਡੇ ਵਾਧੂ ਹੋ ਜਾਣੇ, ਕਿਉਂਕਿ Kabutar ਉਹਦੇ ਵਾਲੇ ਭੇਜਣੇ, Kabutar ਆਪਣੇ ਕੋਲ ਸਾਵੇਂ ਸਾਵੇਂ ਰਹਿ ਜਾਣੇ, ਵਧੀਆ ਗੱਲ ਆ, ਹਨਾ। ਉਨੇ ਕੁ ਤੇ ਆਪਣੇ ਆਪਣੇ ਕਬੂਤਰਾਂ ਤੇ ਮਿਹਨਤ ਹੋ ਜਾਂਦੀ ਆ। ਪਹਿਲਾਂ ਵੀ ਆਪਣੇ ਕੋਲ ਉਨੇ ਕੀ ਸੀ, ਆ ਤਾਂ ਹੁਣ ਜਿੱਦਾਂ ਉਹਦੇ ਵਾਲੇ ਲਿਆਉਣ ਕਰਕੇ ਜ਼ਿਆਦਾ ਹੋ ਗਏ, ਤੇ ਉਹਨੇ ਵੀ ਥੋੜ੍ਹੇ ਹੀ ਰੱਖਣੇ ਆ, ਉਹ ਵੀ ਕਹਿੰਦਾ ਮੈਂ ਜ਼ਿਆਦਾ ਨਹੀਂ ਰੱਖਣੇ, ਵੀ ਪੰਜ ਕੁ ਜੋੜੀਆਂ ਹੀ ਖੜਨੀਆਂ ਮੈਂ, ਤੇ ਬਾਕੀ ਕਿਸੇ ਨੂੰ ਕਿ ਯਾਰ ਮਿੱਤਰ ਕੋਲ ਰੱਖ, ਰੱਖ ਦਾਂਗੇ ਨਾ ਉਹਦੇ ਵਾਲੀਆਂ ਵੀ ਤੇ ਆਪਣੇ ਵਾਲੀਆਂ ਵੀ ਜੋੜੀਆਂ। ਤੇ ਆਪਾਂ ਇੰਨੀਆਂ ਕੁ ਨਹੀਂ ਰੱਖਣੇ ਜੋੜੀਆਂ, ਜ਼ਿਆਦਾ ਨਹੀਂ ਰੱਖਣੀਆਂ ਬਾਹਲਾ ਗਾ, ਕਿਉਂਕਿ ਮੈਂ ਵੀ ਹੁਣ ਬਾਹਰ ਬੂਰ ਦਾ ਦੇਖਦੇ ਪਏ ਆ, ਇੱਕ ਵਾਰੀ ਜਾਈਏ ਗੇੜਾ ਲਾ ਆਈਏ ਫੇਰ ਦੁਬਾਰਾ, ਹਨਾ। ਤੇ ਘਰ ਦੇ ਵੀ ਪਿੱਛੋਂ ਜੇ ਸਾਂਭ ਸਕਣ ਉਨੇ ਕੁ Kabutar ਰੱਖੀਏ, ਤੇ ਥੋੜ੍ਹੇ ਹੋਊਗੇ ਤੇ ਘਰੇ ਵੀ ਦਾਣਾ ਪੈ ਜਾਂਦਾ, ਹਨਾ, ਘਰ ਦੇ ਵੀ ਪਾ ਪੂ ਦਿੰਦੇ, ਤੇ ਆ ਕੇ ਫੇਰ ਜੋੜੀਆਂ ਲਿਆਵਾਂ, ਕੋਈ ਚੱਕਰ ਨਹੀਂ। ਤੇ ਲਿਆ ਜੀ ਬੰਦੇ ਨੂੰ ਕਿਸੇ ਨੂੰ ਦੇ ਦਿੰਦੇ ਆ ਜੇ ਯਕੀਨ ਵਾਲੇ ਨੂੰ, ਤੇ ਉੱਥੋਂ ਬੰਦਾ ਲਿਆ ਵੀ ਸਕਦਾ ਜਾ ਕੇ ਬਾਅਦ ਚੋਂ।
ਤੇ ਕਾਲੂ ਚਲ ਗਿਆ ਸੀਗਾ ਤੇ ਹੁਣ ਗੱਲਾਂ ਬਾਤਾਂ ਹੀ ਆ। ਉਸ ਤੋਂ ਬਾਅਦ ਉਹਦੇ ਨਾਲ ਸ਼ੁਗਲ ਮੇਲਾ ਵਧੀਆ ਲੱਗਦਾ ਆ, ਹੈਗਾ ਵੀ ਮਖੌਲੀ ਆ ਤੇ ਗਾਣੇ ਵੀ ਸੁਣਾਇਆ ਕਰਾਂਗੇ ਵਧੀਆ, ਆਵਾਜ਼ ਵੀ ਬਹੁਤ ਸੋਹਣੀ ਆ ਉਹਦੀ। ਤੇ ਬਾਕੀ ਤੁਸੀਂ ਸੁਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ ਆਵਾਜ਼ ਹਨਾ। ਦੇਖਾਂਗੇ ਗਾਣਾ ਗੂਣਾ ਵੀ ਉਹਦਾ ਕਰਾਵਾਂਗੇ। ਤੇ ਭਾਈ ਦੇ ਨਾਲ ਇੰਦਰ ਭਾਈ ਗੋਂਦਾ ਹੀ ਆ ਵੱਡਾ ਮੇਰੇ ਤੋਂ, ਤੇ ਉਹਦੇ ਦੇਖਾਂਗੇ ਫਿਰ ਹਨਾ, ਨਾਲ ਹੀ ਇਕੱਠਿਆਂ ਦਾ ਹੀ ਕਰਾ ਦਿਆਂਗੇ। ਕਰੀ ਇਹਦਾ ਵੀ ਵਿਚਾਰੇ ਦਾ ਸ਼ੌਂਕ ਆ ਤੇ ਸ਼ੌਂਕ ਪੂਰਾ ਹੋ ਜਾਊਗਾ। ਇਹਨੂੰ ਮੈਂ ਕਿਹਾ ਅੰਦਰ ਮੈਂ ਟਿਕਿਆ ਰਿਹਾ, ਅੱਗੇ ਵੀ ਆਉਂਦਾ ਹੁੰਦਾ ਸੀ ਵਿੱਚ ਭੱਜ ਜਾਂਦਾ, ਵਿੱਚ ਕੰਮ ਕੁੰਮ ਇਹ ਕਰਦਾ ਟੈਲਾਂ ਟੂਲਾਂ ਦਾ, ਜਦੋਂ ਇਹਨੂੰ ਟੈਲਾਂ ਦਾ ਠੇਕਾ ਠੂਕਾ ਮਿਲੇ ਭੱਜ ਜਾਂਦਾ ਉੱਧਰ ਨੂੰ, ਤੇ ਉੱਥੇ ਪੈਸੇ ਤੇ ਮੋਟੇ ਬਣਦੇ ਆ ਤਾਂ ਭੱਜਦਾ ਹਨਾ। ਤੇ ਕੋਈ ਚੱਕਰ ਨਹੀਂ, ਉਹਨੂੰ ਮੈਂ ਕਿਹਾ ਸੀ ਐਤਕੀ ਤੂੰ ਟਿਕਿਆ ਰਹਿ, ਆਪਾਂ ਕਰਾਂਗੇ ਕੋਈ ਨਾ ਕੋਈ ਹਨਾ। ਤੇ ਠੀਕ ਹੈ ਬਾਬੇ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਤੁਹਾਡੇ ਕਮੈਂਟ ਮੈਂ ਸਾਰਿਆਂ ਦੇ ਪੜ੍ਹਦਾ ਹੁੰਦਾ, ਕੋਈ ਐਸਾ ਕਮੈਂਟ ਨਹੀਂ ਜਿਹੜਾ ਮੈਂ ਨਹੀਂ ਪੜ੍ਹਦਾ। ਜੇ ਬਾਈ ਬਾਈ ਕਿਸੇ ਦਾ ਜੇ ਕਮੈਂਟ ਰਹਿ ਵੀ ਜਾਂਦਾ ਤੇ ਸੋਰੀ ਆ ਉਹਦੇ ਲਈ ਹਨਾ, ਹੱਥ ਜੋੜ ਕੇ ਮਾਫੀ ਮੰਗਦੇ ਆ।
ਤੇ ਬਸ ਪੁਰਾਣੀ।
ਤੇ ਠੀਕ ਹੈ ਬਾਬਿਓ, ਸਾਰਿਆਂ ਦੇ ਕਮੈਂਟ ਪੜ੍ਹਿਆ ਕਰਾਂਗੇ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਜਿਹਦਾ ਸਭ ਤੋਂ ਘੈਂਟ ਕਮੈਂਟ ਹੋਇਆ ਕਰੂਗਾ ਤੇ ਪਿੰਨ ਉਹਦਾ ਉੱਤੇ ਕਰ ਦਿਆ ਕਰਾਂਗੇ ਆਪਾਂ, ਪਿੰਨ ਕਰ ਦਿਆ ਕਰਾਂਗੇ ਕਮੈਂਟ।